ਸਵੇਰੇ ਉਹਦੀ ਇਨਫੋਰਮੇਸ਼ਨ ਆਈ ਕਿ ਇੱਕ ਘਰ ਦੇ ਵਿੱਚ ਨਾ ਇੱਕ ਬਜ਼ੁਰਗ, ਜਿਹਦੀ ਉਮਰ ਕਰੀਬ ਪੈਂਹਠ ਸਾਲ ਹੈ, ਉਹਦੀ ਡੈੱਡ ਬੋਡੀ ਪਈ ਹੋਈ ਹੈ ਔਰ ਕਾਰਨ ਕਲੀਅਰ ਨਹੀਂ ਹੈਗਾ। ਜਦੋਂ ਪੁਲਿਸ ਪਾਰਟੀ ਪਹੁੰਚੀ ਔਰ ਅਸੀਂ ਜੋ ਫਸਟ ਪਹਿਲਾ ਮੁਲਾਜ਼ਾ ਕੀਤਾ ਸੀ ਬੋਡੀ ਦਾ, ਤਾਂ ਸਾਨੂੰ ਲੱਗਿਆ ਦੇਖ ਕੇ ਕਿ ਇਹਦਾ ਕਿਸੇ ਤੇਜ਼ਧਾਰ ਹਥਿਆਰ ਨਾਲ ਮਰਡਰ ਕੀਤਾ ਗਿਆ ਹੋਇਆ ਹੈ, ਕਿਉਂਕਿ ਪੂਰੇ ਘਰ ਦੇ ਵਿੱਚ ਬਲੱਡ ਉੱਥੇ ਖਿਲਰਾ ਹੋਇਆ।
ਕੀ ਰਿਲੇਸ਼ਨ ਸੀ ਔਰ ਇਹ ਕਿਸ ਤਰ੍ਹਾਂ ਸਾਰਾ ਘਟਨਾਕ੍ਰਮ ਵਾਪਰਿਆ ਔਰ ਪੁਲਿਸ ਦੀ ਕਾਰਵਾਈ ਕਿਹੋ ਜਿਹੀ ਰਹੀ ਹੈ?
ਮੇਰਾ ਨਾਮ ਤਜਿੰਦਰਪਾਲ ਸਿੰਘ, ਵਾਸੀ ਸੁਲਤਾਨਪੁਰ ਲੋਧੀ, ਚੌਂਕ ਚੇਲਾ। ਚਰਨ ਤੇ ਅੱਜ ਤੋਂ ਮਤਲਬ ਅਠਾਈ ਤੋਂ ਉਨੱਤੀ ਦੀ ਦਰਮਿਆਨੀ ਰਾਤ ਕਤਲ ਹੋਇਆ ਸੁਲਤਾਨਪੁਰ ਚੌਂਕ ਚੇਲਾ ਦੇ ਚਰਨਜੀਤ ਸਿੰਘ ਦਾ, ਮੈਂ ਚਰਨ ਸਿੰਘ ਦਾ ਛੋਟਾ ਭਰਾ।
ਜੀ, ਤੇ ਇਹ ਅਹ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਔਰ ਹੁਣ ਤੱਕ ਦੇ ਜਿਹੜੀ ਪੁਲਿਸ ਨੇ ਜੇ ਚਾਹੇ ਜਿਹੜੇ ਅਹ, ਮੁਲਜ਼ਮ ਨੇ, ਜਿਹੜੇ ਆਰੋਪੀ ਨੇ, ਉਹ ਫੜ ਲਏ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਅਹ, ਸਾਰੇ ਜਿਹੜਾ ਕਾਰਵਾਈ ਹੋਈ ਹੈ, ਚਾਹੇ ਪੁਲਿਸ ਦੀ ਗੱਲ ਕਰ ਲਈਏ ਜਾਂ ਜਿਨ੍ਹਾਂ ਲੋਕਾਂ ਨੇ ਮਾਰਿਆ ਹੈ ਉਹਨਾਂ ਨੇ ਪਹਿਲਾਂ ਵਿਸ਼ਵਾਸ ਬਣਾਇਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪੁਲਿਸ ਦੀ ਕਾਰਗੁਜ਼ਾਰੀ ਤਾਂ ਬਹੁਤ ਹੀ ਵਧੀਆ ਰਹੀ ਹੈ।
ਹੂੰ
ਅਸੀਂ ਅਕਸਰ ਕਹਿੰਦੇ ਹਾਂ ਪੰਜਾਬ ਪੁਲਿਸ ਕਰਦੀ ਕੁਛ ਨਹੀਂ, ਲੇਕਿਨ ਬਟ ਹੁਣ ਸਾਡੇ ਤੇ ਸਿਰ ਤੇ ਪਈ, ਅਸੀਂ ਕਹਾਂਗੇ ਪੰਜਾਬ ਪੁਲਿਸ ਜੋ ਕਰਦੀ ਹੈ ਨਾ, ਇਸ ਤੋਂ ਬਾਅਦ ਬੰਦਾ ਕਰ ਵੀ ਨਹੀਂ ਸਕਦਾ।
ਹੂੰ ਹੂੰ।
ਸੱਚਾਈ ਦੀ ਗੱਲ ਹੈ। ਹਾਂਜੀ।
ਤੁਹਾਡੇ ਤੇ ਇੱਕ ਜਿਹੜੇ ਆਉਂਦੇ ਨੇ ਘਰ ਦੇ, ਇੱਕ ਵਿਸ਼ਵਾਸ ਬਣਾਇਆ, ਕਦੀ ਇਹੋ ਜਿਹੀ ਅ, ਵਾਰਦਾਤ ਨੂੰ ਅੰਜਾਮ ਦੇ ਸਕਦੇ?
ਸਰ, ਇਹ ਕਹਿ ਸਕਦੇ ਹਾਂ ਕਿ ਜਦੋਂ ਇੱਕ ਬੰਦਾ ਆਪਣੇ ਨਾ ਅੱਖਾਂ 'ਤੇ ਪੱਟੀ ਪਾ ਪਾ ਦੇਵੇ ਹੈ ਨਾ, ਕਿ ਆਪਾਂ ਅਸੀਂ ਉੱਧਰ ਜਾ ਨਹੀਂ ਸਕਦੇ ਹੈਗੇ ਹੈ ਨਾ। ਬਸ ਇਹ ਸੀਗਾ ਕਿ ਮੈਂ ਮਤਲਬ ਕਿ ਕਦੀ ਸੋਚਿਆ ਨਹੀਂ ਸੀ ਕਿ ਜਿਹੜੇ ਬੰਦੇ ਆ ਵੀ ਇੱਦਾਂ ਦਾ ਕੰਮ ਵੀ ਕਰ ਸਕਦੇ ਹੈ।
ਹੂੰ। ਹੁਣ ਅੱਜ ਇਹ ਘਟਨਾ ਵਾਪਰ ਗਈ, ਤੁਹਾਡੇ ਫਾਦਰ ਤੁਹਾਡੇ ਵਿੱਚ ਨਹੀਂ ਰਹੇ, ਤਾਂ ਅ, ਜਿਹੜੀ ਪੁਲਿਸ ਨੇ ਐਕਟੀਵਿਟੀ ਕੀਤੀ ਹੈ, ਕੋਈ ਹੋਰ ਵੀ ਉਹਨਾਂ ਤੋਂ ਮੰਗ ਹੈਗੀ ਹੈ ਪੁਲਿਸ ਤੋਂ?
ਬਸ ਸਰ, ਮੰਗ ਤਾਂ ਇਹੀ ਹੈ ਕਿ ਜੋ ਇਹਦੇ ਵਿੱਚ ਹੋਰ ਵੀ ਕੋਈ ਸ਼ਾਮਲ ਹੈਗਾ, ਬਸ ਸਜ਼ਾ ਸਖਤ ਤੋਂ ਸਖਤ, ਇੰਨੀ ਸਖਤ ਮਿਲੇ ਨਾ ਕਿ ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਤੁਸੀਂ ਕਿਸੇ ਇਨਸਾਨ ਦੀ ਜਾਨ ਲੈ ਰਹੇ ਹੈਗੇ ਹੋ। ਇਹਨਾਂ ਨੂੰ ਅਹਿਸਾਸ ਤਾਂ ਹੋਵੇ, ਇਹਨਾਂ ਦੀ ਰੂਹ ਤਾਂ ਕੰਬੇ।
ਕਿ- ਤੁਹਾਡੇ ਬ੍ਰਦਰ ਸੀਗੇ ਜੀ?
ਹਾਂਜੀ, ਮੇਰਾ ਬ੍ਰਦਰ ਇਨ ਲਾ।
ਬ੍ਰਦਰ ਸੀ। ਤੇ ਅ, ਘਰ ਚ ਇਕੱਲੇ ਰਹਿੰਦੇ ਸੀ, ਕਿਹੋ ਜਿਹਾ ਉਹਨਾਂ ਦਾ ਜੀਵਨ ਯਾਪਨ ਸੀ ਕਿ ਆਪਣੇ ਕੀ ਕੰਮ ਕਰਦੇ ਸੀ, ਕਿਸ ਤਰ੍ਹਾਂ ਦਾ?
ਬੜਾ ਵਧੀਆ, ਬਹੁਤ ਵਧੀਆ। ਕਾਰੋਬਾਰ ਬਹੁਤ ਅੱਛਾ ਸੀ, ਵੈਰੀ ਸੌਫਟ ਸਪੋਕਨ, ਕਿਸੇ ਨਾਲ ਕੋਈ ਵੱਧ ਘੱਟ ਨਹੀਂ, ਲੈਣ ਦੇਣ ਦੀ ਕੋਈ ਐਸੀ ਗੱਲ ਨਹੀਂ, ਨਾ ਕਦੀ ਵੀ ਸੁਣੀ ਨਹੀਂ।
ਹੂੰ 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 ਪਰਿਵਾਰ ਚ ਇਕੱਲੇ ਰਹਿੰਦੇ ਸੀ?
ਨਹੀਂ, ਅਸਲੇ ਇਕੱਲੇ ਸੀ, ਹੁਣ ਇਹ ਬਾਹਰ ਚਲੀ ਗਈ, ਮਿਸਿਸ ਦੀ ਡੈਥ ਹੋ ਗਈ ਤੇ ਇਕੱਲੇ ਰਹਿ ਰਹੇ ਸੀ।
ਜੀ।
ਹੁਣ ਅਸੀਂ ਕਹਿੰਦੇ ਕਿ ਸਾਡੇ ਨਾਲ ਆ ਜਾ, ਸਾਡੇ ਨਾਲ ਆ ਜਾ, ਕਦੀ ਗਿਆਰਾਂ ਵਜੇ ਆ ਗਿਆ, ਕਦੀ ਬਾਰਾਂ ਵਜੇ ਆ ਗਿਆ।
ਹੂੰ ਆਪਣੇ ਕੰਮ ਚ ਮਸਰੂਫ ਸਨ।
ਤੇ ਬਹੁਤ ਵਧੀਆ।
ਤੇ ਇਹ ਕ- ਕਹਿੰਦੇ ਨੇ ਕੋਈ ਉਹਨਾਂ ਨੇ ਪ੍ਰਾਪਰਟੀ ਵੇਚੀ, ਉਹ ਉਹਦਾ ਲਾਲਚ ਉਹਨਾਂ ਲੋਕਾਂ ਨੂੰ ਪਿਆ ਕੀ ਹੈ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ
ਨਹੀਂ ਨਹੀਂ, ਨਥਿੰਗ ਲਾਈਕ that,
ਹੂੰ
ਨਹੀਂ, ਲੋਕੀ ਆਵਾਜ਼ ਲਾਉਂਦੇ ਆ।
nothing like.
ਹੂੰ
ਇਹ ਹੈ ਵੀ ਜੇ ਰੈਂਸਮ ਮੰਗਦੇ ਹੋਣਗੇ ਸਾਨੂੰ, ਉਹਨਾਂ ਨੇ ਦਿੱਤਾ ਨਹੀਂ ਦਿੱਤਾ ਸਾਨੂੰ।
ਹੂੰ ਤੁਹਾਨੂੰ ਕਦੀ ਲੱਗਿਆ ਕਿ ਇਹ ਲੋਕ ਖਤਰਨਾਕ ਹੋ ਸਕਦੇ ਨੇ ਜਿ- ਜਿੱਦਾਂ ਤੁਸੀਂ?
ਇਹ ਲੋਕ ਸਾਡੇ ਕਦੀ ਜਾਣ ਪਛਾਣ ਚ ਕੁਝ ਨਹੀਂ, ਵੀ ਨੋ ਨੈਵਰ।
ਅੱਛਾ ਅੱਛਾ।
ਅੱਜ ਦਿਨ ਤੱਕ ਨਹੀਂ ਪਤਾ ਇਹ ਕੌਣ ਆ, ਕੌਣ ਆ, ਉਹ ਕੌਣ ਆ।
ਹੂੰ
ਸਾਨੂੰ ਅਸੀਂ ਤਾਂ ਪਹਿਲੀ ਵਾਰ ਦੇਖਿਆ ਬੰਦੇ ਕੀ ਤੇ ਬੰਦੇ ਕੀ, ਬੰਦੇ ਦੀ ਲੇਡੀ ਕੀ, ਉਹਦੀ ਉਹਨਾਂ ਦੀ ਮਾਂ ਕੀ, ਅਸੀਂ ਪਹਿਲੀ ਵਾਰ ਦੇਖਿਆ।
ਹੂੰ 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 ਹੁਣ ਤੱਕ
ਨਾ ਸਾਨੂੰ ਇੱਕ ਸਵੇਰੇ ਉਹਦੀ ਇਨਫੋਰਮੇਸ਼ਨ ਆਈ ਕਿ ਇੱਕ ਘਰ ਦੇ ਵਿੱਚ ਨਾ ਇੱਕ ਬਜ਼ੁਰਗ, ਜਿਹਦੀ ਉਮਰ ਕਰੀਬ ਪੈਂਹਠ ਸਾਲ ਹੈ, ਉਹਦੀ ਡੈੱਡ ਬੋਡੀ ਪਈ ਹੋਈ ਹੈ ਔਰ ਕਾਰਨ ਕਲੀਅਰ ਨਹੀਂ ਹੈਗਾ। ਜਦੋਂ ਪੁਲਿਸ ਪਾਰਟੀ ਪਹੁੰਚੀ ਔਰ ਅਸੀਂ ਜੋ ਫਸਟ ਪਹਿਲਾ ਮੁਲਾਜ਼ਾ ਕੀਤਾ ਸੀ ਬੋਡੀ ਦਾ, ਤਾਂ ਸਾਨੂੰ ਲੱਗਿਆ ਦੇਖ ਕੇ ਕਿ ਇਹਦਾ ਕਿਸੇ ਤੇਜ਼ਧਾਰ ਹਥਿਆਰ ਨਾਲ ਮਰਡਰ ਕੀਤਾ ਗਿਆ ਹੋਇਆ ਹੈ, ਕਿਉਂਕਿ ਪੂਰੇ ਘਰ ਦੇ ਵਿੱਚ ਬਲੱਡ ਉੱਥੇ ਖਿਲਰਾ ਹੋਇਆ ਸੀ।
ਅ, ਇਹ ਬਜ਼ੁਰਗ ਚਰਨਜੀਤ ਸਿੰਘ ਹੈ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਇਹਦੀ ਇੱਕ ਸ਼ਾਪ ਹੈ, ਜਿਹੜਾ ਸ਼ਾਪ ਚਲਾਉਂਦਾ ਹੈ। ਇਹਦੀ ਕੁੜੀ ਵੀ ਹੈ, ਇਕੱਲਾ ਹੀ ਰਹਿੰਦਾ ਹੈ ਔਰ ਸਮਾਜਿਕ ਹੈ, ਅ, ਲੋਕਾਂ ਦੇ ਵਿੱਚ ਆਉਂਦਾ ਜਾਂਦਾ ਵੀ ਹੈ। ਇਹਦੇ ਰਿਲੇਸ਼ਨਸ ਮੇ ਇਹਦੇ ਭਰਾ ਵੀ ਹੈ ਜੋ ਉੱਥੇ ਹੀ ਲੋਕਲੀ ਰਹਿੰਦੇ ਹੈ। ਪਰ ਜਿਹੜਾ ਸਾਡੀ ਟੈਕਨੀਕਲ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਅ, ਉੱਥੇ ਜਦ ਤੁਸੀਂ ਮੌਕੇ ਤੇ ਜਾਓਗੇ ਤਾਂ ਕੋਈ ਇੱਦਾਂ ਕਲੂ ਨਹੀਂ ਸੀ, ਕਿਉਂਕਿ ਤੁਹਾਡਾ ਕੁੰਡਾ ਜਿਹੜਾ ਹੈਗਾ ਘਰ ਦਾ ਨਾ, ਉਹ ਬਾਹਰੋਂ ਬੰਦ ਸੀ। ਤੋ ਇੱਦਾਂ ਦੇਖ ਕੇ ਲੱਗਦਾ ਸੀ ਕਿ ਨਹੀਂ, ਬੰਦਾ ਦਾਖਲ ਕੈਸੇ ਹੋ ਸਕਦਾ, ਕਿਉਂਕਿ ਘਰ ਦੇ ਵਿੱਚ ਨਾ ਐਂਟਰੀ ਕੇ ਕੋਈ ਔਰ ਰਾਸਤੇ ਨਹੀਂ ਹੈ, ਇੱਕੋ ਹੀ ਰਸਤਾ ਸੀ। ਸੋ ਸਾਡੀ technical team, C I A team, Sultanpur Lodhi Ki team ਨੇ ਨਾ ਬੜੀ ਮਿਹਨਤ ਨਾਲ ਅ, ਮਤਲਬ dumb data, C C T V camera footage ਔਰ ਹਿਊਮਨ ਇੰਟੈਲੀਜੈਂਸ ਤੋਂ ਇਹ ਕੇਸ ਟ੍ਰੇਸ ਕੀਤਾ ਹੈ। ਅ, ਤੁਹਾਡੀ ਜਾਣਕਾਰੀ ਵਾਸਤੇ, ਅ, ਚਰਨਜੀਤ ਦੀ ਨਾ ਇੱਕ ਲੇਡੀ ਰੀਟਾ ਜਿਹੜਾ ਨਾਮ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਉਹਦੇ ਨਾਲ ਰਿਲੇਸ਼ਨਸ ਹੈ, ਉਹਨਾਂ ਦਾ ਰਿਲੇਸ਼ਨ ਹੈ। ਅ, ਰੀਟਾ ਦੇ ਦੋ ਮੁੰਡੇ ਹੈ, ਜਿਹੜਾ ਅਮਿਤ ਸ਼ਾਰਦਾ ਹੈਗਾ ਪਹਿਲਾ ਔਰ ਮੋਹਿਤ ਸ਼ਾਰਦਾ। ਅ, ਇਹਨਾਂ ਦੀ ਉਮਰ ਤੀਹ ਔਰ ਪੱਚੀ ਸਾਲ ਕੇ ਆਸ-ਪਾਸ ਹੈ। ਅ, ਇਹ ਦੋਨੋਂ ਮੁੰਡੇ ਵੀ ਉਹਦੇ ਨਾਲ ਕਾਫੀ ਮਤਲਬ ਇਹਨਾਂ ਦੀ ਵਾਕਫੀਅਤ ਸੀ। ਵਾਕਫੀਅਤ ਇਤਨੀ ਹੈ ਕਿ ਅ, ਇਹ ਇਹਨਾਂ ਦੇ ਘਰ ਜਾ ਕੇ, ਚਰਨਜੀਤ ਦੇ ਘਰ ਉੱਥੇ ਹੀ ਰਹਿੰਦੇ ਸੀ ਕਦੋਂ ਕਦੇ, ਕਿ ਰਾਤ ਮੇਂ ਆ ਗਏ, ਰਹਿ ਗਏ, ਫਿਰ ਸਵੇਰੇ ਚਲੇ ਗਏ। ਪਿੱਛੇ ਚਰਨਜੀਤ ਨੇ ਆਪਣੀ ਕੁਝ ਪ੍ਰਾਪਰਟੀ ਸੋਲਡ ਕੀਤੀ ਸੀ, ਤਾਂ ਦੇ ਵਰ ਅਵੇਅਰ ਕਿ ਜੀ ਇਹਦੇ ਕੋਲ ਨਾ ਕੁਝ ਕੈਸ਼ ਪਿਆ ਹੋਇਆ ਹੈ ਐਂਡ ਇਸਕੀ ਪ੍ਰਾਪਰਟੀ ਹੈ ਔਰ ਵਾਰਿਸ ਕੋਈ ਐਸ ਪਰ ਨਾਓ ਹੈ ਨਹੀਂ। ਤੋ ਇਹਨਾਂ ਨੇ ਇਹ ਮੌਕੇ ਦਾ ਫਾਇਦਾ ਉਠਾ ਕੇ ਨਾ ਇੱਕ ਕਨਸਪੀਰੇਸੀ ਕਰ ਲਈ ਉਹਦੇ ਖਿਲਾਫ। ਉਹਦੇ ਘਰ ਰਾਤੀ ਗਏ ਹੈ, ਇਹ ਜਾ ਕੇ ਉੱਥੇ ਹੀ ਠਹਿਰੇ ਹੈ। ਉਹ ਜਦੋਂ ਇਹ ਸੋ ਗਿਆ ਹੈ, ਜਦ ਇਹ ਸੋ ਗਿਆ ਹੈ, ਫਿਰ ਰਾਤ ਹੀ ਉੱਠ ਕੇ ਦ- ਤੇਜ਼ਧਾਰ ਹਥਿਆਰ ਨਾਲ ਉਹਦਾ ਕਤਲ ਕਰ ਕਤਲ
ਮੈਡਮ, ਕਿੰਨੀ ਕਿੰਨੀ ਰਿਕਵਰੀ ਕਿੰਨੀ ਹੋਈ?
ਰਿਕਵਰੀ ਇੱਥੇ ਅ, ਸਾਡੇ ਕੋਲ ਪੱਚੀ ਲੱਖ ਪਚੱਤਰ ਹਜ਼ਾਰ ਰੁਪਏ, ਬਾਈ ਲੱਖ ਪਚੱਤਰ ਹਜ਼ਾਰ ਰੁਪਇਆ ਰਿਕਵਰ ਕੀਤਾ ਹੈ ਅਸੀਂ। ਔਰ ਤੁਸੀਂ ਦੇਖ ਵੀ ਸਕਦੇ ਹੋ, ਕੁਝ ਹੋਰ ਸਾਮਾਨ ਵੀ ਹੈ ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ, ਜਿਹਨੂੰ ਤਫਤੀਸ਼ ਕੇ ਦੌਰਾਨ ਫਿਰ ਅ, ਅਸੀਂ ਰਿਕਵਰ ਕਰਾਂਗੇ, ਜੋ ਇਹਨਾਂ ਨੇ ਆਪਣੇ ਔਰ ਵੀ ਖਰਚ ਕੀਤੇ ਹੈ ਪੈਸੇ।
ਮੈਡਮ, ਜਿਹੜਾ ਕਤਲ ਕੀਤਾ ਕਿਸ ਹਥਿਆਰ ਦੇ ਨਾਲ ਕੀਤਾ ਗਿਆ ਸੀ?
ਅ, ਤੇਜ਼ਧਾਰ ਹਥਿਆਰ ਸਾਡੇ ਮੌਕੇ ਮੌਕੇ 'ਤੇ ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ, ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ, ਉਹ ਤਵਾ ਤਵਾ ਤਵੇ ਦੇ ਨਾਲ ਇਹਨਾਂ ਨੇ ਸਰ ਤੇ ਵਾਰ ਕੀਤਾ ਸੀ। ਔਰ ਗਾੜੀ ਵੀ ਇੱਕ ਆਈ ਟਵੰਟੀ ਇਹਨਾਂ ਦੇ ਕੋਲ ਹੈਗੀ, ਜਿਸ ਗਾੜੀ ਦੇ ਵਿੱਚ ਇਹ ਲੈ ਕੇ ਗਏ ਹੈ ਪੈਸਾ, ਬੈਗ ਔਰ ਕੁਝ ਸੋਨੇ ਕੇ ਅ, ਸੋਨਾ ਚਾਂਦੀ ਵੀ ਹੈ, ਜਿਹੜਾ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰ ਕਰਾਂਗੇ।
ਮੈਡਮ, ਇਹਦੇ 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 ਵਿੱਚ ਇਹ ਅਹ, ਜਿਹੜੀ ਤੁਹਾਡੇ ਕੋਲ ਰਾਸ਼ੀ ਰਿਕਵਰ ਹੋਈ ਹੈ, ਇਹ ਇੰਨੀ ਸੀ ਕਿ ਲੁੱਟ ਜ਼ਿਆਦਾ ਦੀ ਹੋਈ ਔਰ ਰਿਕਵਰ ਥੋੜੀ ਹੋਈ ਔਰ ਜਾਂ ਪ੍ਰਾਪਰਟੀ ਕਿੰਨੇ ਦੀ ਵਿਕੀ ਸੀ, ਕੁਝ ਪਤਾ?
ਨਹੀਂ, ਅ, ਇਹ ਇਹ ਅਸ- ਜੋ ਹੁਣ ਤੱਕ ਕੀ ਸਾਡੀ ਪਲ- ਪੜਤਾਲ ਕੇ ਦੌਰਾਨ ਜੋ ਪਤਾ ਲੱਗਾ ਹੈ, ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਉਹਦੇ ਬਾਰੇ ਇਹ ਪਤਾ ਲੱਗਿਆ ਹੈ ਇਹਨਾਂ ਦੀ ਇੰਟਰੋਗੇਸ਼ਨ ਬਾਅਦ ਕਿ ਪੈਸਾ ਕੁਝ ਹੋਰ ਵੀ ਥਾ। ਕੁਝ ਪੈਸਾ ਇਹਨਾਂ ਨੇ ਨਸ਼ਾ ਵਾਸਤੇ ਵੀ ਰੱਖਿਆ, ਖਰਚ ਕੀਤਾ ਹੈ ਔਰ ਕਰੀਬ ਡੇਢ ਲੱਖ ਦਾ ਇਹਨਾਂ ਨੇ ਜੂਆ ਖੇਲਾ।
They gambled.
ਇਹ ਜਿਹੜੀ ਕੋਈ Tentative amount ਆ ਪਾਈ ਹੈ ਜੀ ਪ੍ਰਾਇਮਰੀ ਤੱਕ?
ਟੈਂਟੇਟਿਵ ਅਮਾਉਂਟ ਕੋਈ ਅਭੀ ਹੈ ਨਹੀਂ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਘਰ ਦੇ ਵਿੱਚ ਕਿੰਨਾ ਪੈਸਾ ਸੀ, ਹੈ ਨਾ?
ਹੂੰ
ਔਰ ਇਹਨਾਂ ਨੇ ਕਾਊਂਟਿੰਗ ਵੀ ਕੀਤੀ ਹੈ, ਤਾਂ ਅਬ ਇੰਟਰੋਗੇਸ਼ਨ ਦੌਰਾਨ ਇਹ ਦੱਸਣਗੇ ਕਿ ਕਿੰਨਾ ਪੈਸਾ ਇਹਨਾਂ ਨੇ ਟੋਟਲ ਲੁੱਟਿਆ ਔਰ ਕਿੰਨਾ ਖਰਚ ਕੀਤਾ।
ਹੂੰ
ਇਹ ਮੈਡਮ ਨਸ਼ੇ ਦੇ ਆਦੀ ਸੀ।
ਨਸ਼ਾ ਵੀ करते हैं।
ਮੈਡਮ, ਇਹਦੇ ਚ ਜਿਹੜੀ ਰੀਟਾ ਸੀ, ਉਹ ਅ, ਕੀ ਇਨਵੋਲਵ ਸੀਗੀ ਇਸ ਪਲੈਨਿੰਗ ਦੇ ਵਿੱਚ?
ਇਹ ਜਿਹੜੇ ਦੋ ਦੋ ਦੋ
ਉਹਨੂੰ ਐਫ ਆਈ ਆਰ ਚ ਰੱਖਿਆ ਗਿਆ ਜਾਂ ਨਹੀਂ?
ਅਜੇ ਤੱਕ ਅਸੀਂ ਨਾ ਵੈਰੀਫਾਈ ਕਰ ਰਹੇ ਹਾਂ। ਅਭੀ ਇਹ ਨਹੀਂ ਕਹਿ ਸਕਤੀ ਉਹਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ, ਪਰ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਆਏਗੀ ਤਾਂ ਫਿਰ ਨਾਮਜ਼ਦ ਕੀਤਾ ਜਾਊਗਾ।
ਇਹ ਕਤਲ ਦੇ ਵਿੱਚ ਦੋ ਜਣੇ ਹੀ ਜਾਂ ਹੋਰ ਕਿਸੇ ਦੀ ਇਨਵੋਲਵਮੈਂਟ?
ਨਹੀਂ, ਅ, ਅਜੇ ਤੱਕ तो फिलहाल ड्यूरिंग इन्वेस्टिगेशन ਜਿਹੜੇ ਬੰਦੇ हैं वो दो ही सामने आए हैं। बाकी अगर फर्दर इन्वेस्टिगेशन के दौरान कोई सामने ਆਂਦਾ ਹੈ ਤਾਂ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ।
ਮਤਲਬ ਕਿਹੜੀ ਧਾਰਾ ਦੇ ਥਰੂ ਪਰਚਾ ਦਰਜ ਕੀਤਾ ਗਿਆ?
ਇਹ ਬੜਾ ਵਧੀਆ ਕੁਐਸਚਨ ਤੁਸੀਂ ਪੁੱਛ ਰਹੇ ਹੋ, ਹੈ ਨਾ? ਕਿਉਂਕਿ ਇਹ ਕੇਸ ਸਾਡਾ ਨਾ ਇੱਕ ਜੁਲਾਈ ਤੋਂ ਪਹਿਲਾਂ ਦਰਜ ਹੋਇਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਨਾ ਪੂਰਾ ਦਾ ਪੂਰਾ ਜਿਹੜਾ ਲਾਅ ਹੈ, ਆਈਪੀਸੀ, ਸੀਆਰਪੀਸੀ ਔਰ ਇੰਡੀਅਨ ਐਵੀਡੈਂਸ ਐਕਟ, ਉਹਨੂੰ ਨਇਆ ਨਾਮ ਦਿੱਤਾ ਗਿਆ ਹੈ ਔਰ ਨਵੇਂ ਸੈਕਸ਼ਨ ਆਏ ਹੈ। ਲੇਕਿਨ ਐਸ ਪਰ ਨਿਯਮ ਕਾਨੂੰਨ ਜੇਕਰ ਤੁਹਾਡੀ ਦਰਖਾਸਤ ਸਾਡੇ ਕੋਲ ਇੱਕ ਜੁਲਾਈ ਤੋਂ ਪਹਿਲਾਂ ਆਈ ਹੋਈ ਹੈ तो पर्चा और कार्रवाई उसी सेक्शन ਦੇ ਤਹਿਤ ਹੋਗਾ ਜਿਹੜੀ ਆਈਪੀਸੀ ਕੀ ਲੱਗਦੀ ਥੀ ਇੱਕ ਤਾਰੀਖ ਤੋਂ ਪਹਿਲਾਂ। ਸਪੋਜ਼ ਤਿੰਨ ਸੌ ਦੋ ਨਹੀਂ, ਨਵੀਂ ਧਾਰਾ ਦੇ ਤਹਿਤ ਨਹੀਂ ਹੋਇਆ ਹੈ, ਕਿਉਂਕਿ ਇਸ ਮੁਕੱਦਮਾ ਜਿਹੜਾ ਹੈਗਾ ਉਹ ਉਨੱਤੀ ਤਾਰੀਖ ਦਾ ਹੈ।
ਮਤਲਬ ਕਿ ਨਵੀਂ ਧਾਰਾ ਦੇ ਥਰੂ ਪਰਚਾ ਦਰਜ ਨਹੀਂ।
ਜੇਕਰ ਇੱਕ ਜੁਲਾਈ ਕੇ ਬਾਅਦ ਹੁੰਦਾ, ਫਿਰ ਨਵੀਂ ਸੈਕਸ਼ਨ ਦੇ ਵਿੱਚ ਪਰਚਾ ਹੁੰਦਾ, ਲੇਕਿਨ ਕਿਉਂਕਿ ਇੱਕ ਜੁਲਾਈ ਕੇ ਪਹਿਲੇ, ਸਪੋਜ਼ ਇਹ ਵੀ ਮੈਂ ਲੋਕਾਂ ਸੇ ਕਹਿ ਰਹੀ ਹੂੰ ਕਿ ਕਈ ਵਾਰੀ ਨਾ ਲੋਕਾਂ ਦੇ ਮਨ ਦੇ ਵਿੱਚ ਘਬਰਾਹਟ ਹੈ ਕਿ ਸਾਨੂੰ ਕਿੱਦਾਂ ਪਤਾ ਲੱਗੇਗਾ ਕਿ ਸਾਡੀ ਕਾਰਵਾਈ ਪੂਰੀ ਹੋਈ ਕਿ ਨਹੀਂ ਹੋਈ, ਕਿਉਂਕਿ पचास सालों से, सौ सालों से ਲੋਕਾਂ ਨੂੰ ਪਤਾ ਹੈ ਕਿ ਜੀ ਤਿੰਨ ਸੌ ਦੋ ਕੀ ਧਾਰਾ ਮਰਡਰ ਕੀ ਹੁੰਦੀ ਹੈ, ਹੈ ਨਾ? ਹੁਣ ਸੈਕਸ਼ਨ ਨਵਾਂ ਚੇਂਜ ਹੋ ਗਏ ਹੈ। ਇਦਾਂ ਹੀ ਪ੍ਰੀਵੈਂਟਿਵ ਕਾਰਵਾਈ ਤੁਸੀਂ कहते हो जी सात पचास करते हो, एक सौ दस का ਕਲੰਦਰਾ बना दो, तो नए सेक्शंस आ गए हैं, ਉਹਨਾਂ ਦਾ ਨੰਬਰ ਚੇਂਜ ਹੋ ਗਿਆ ਹੈ। तो ਇਸ ਕਰਕੇ ਲੋਕੋਂ ਲੋਕੋਂ ਦੇ ਵਿੱਚ ਨਾ ਲੋਕਾਂ ਦੇ ਵਿੱਚ ਇੱਕ ਉਹ ਹੈ ਭੈ ਕੀ ਭੈ ਕੀ ਭਾਵਨਾ तो नहीं होनी चाहिए, क्योंकि भाई ਅਸੀਂ ਇਨਫੈਕਟ ਜਿਹੜੇ ਨਏ ਨਿਯਮ ਕਾਨੂੰਨ ਆਏ ਉਹਦੇ ਤੋਂ ਨਾ ਜੋ ਪ੍ਰੋਸੀਜਰ ਹੈ ਉਹ और ਟ੍ਰਾਂਸਪੇਰੈਂਟ ਹੋ ਗਿਆ ਹੈ। It is pro, ਮਤਲਬ ਪ੍ਰੋ ਤੁਸੀਂ ਕਹਿ ਸਕਦੇ ਹੋ ਕੰਪਲੇਨੈਂਟ।
ਪਰ ਕਹਿਣ ਦਾ ਮਤਲਬ ਕਿ ਨੰਬਰਿੰਗ ਚੇਂਜ ਹੋਈ ਹੈ, ਬਾਕੀ ਕਾਨੂੰਨ ਉਹ ਨਹੀਂ।
हाँ, नंबर चेंजिंग हुई है, थोड़ा बहुत प्रोसीजर चेंज हुआ है, लेकिन अगेन वो ना विक्टिम और फ्रेंडली है, कंप्लेनेंट फ्रेंडली है। इतना नहीं है कि कोई थोड़ा सा police ਜੋ ਏਜੰਸੀਜ਼ ਹੈ ਉਹਨਾਂ ਨੂੰ ਉਹਨਾਂ ਦੀ ਪਾਵਰ ਵੀ ਵਧਾਈ ਗਈ ਹੈ। ਕਈ ਧਾਰਾਵਾਂ ਦੇ ਅੰਦਰ ਨਾ police ਕੋ ਜਿਹੜੀ ਪਾਵਰ ਹੈ ਉਹਨਾਂ ਦੇ ਵਿੱਚ ਨਾ ਉਹਨਾਂ ਨੇ ਇਜ਼ਾਫਾ ਕੀਤਾ ਹੋਇਆ ਹੈ। police ਕੋ ਪਾਵਰ ਵਧ ਗਈ ਹੈ, ਜਿੱਦਾਂ ਕਿ ਕੁਝ ਕੁਝ ਸਪੈਸ਼ਲ ਪ੍ਰੋਵੀਜ਼ਨਸ ਹੈ ਉਹਨਾਂ ਦੇ ਵਿੱਚ।
ਮੈਡਮ, ਕਿਹੜੇ ਕਿਹੜੇ ਕੇਸ ਹੈਗੇ ਜਿਨ੍ਹਾਂ ਦੇ ਵਿੱਚ ਕਹਿ ਲਓ ਕਿ ਚੇਂਜਸ ਆਈ ਹੈ ਕਾਨੂੰਨ ਦੇ ਵਿੱਚ, ਧਾਰਾ ਦੇ?
ਦੇਖੋ, ਆਹ ਪਹਿਲੀ ਸਭ ਤੋਂ ਇੰਪੋਰਟੈਂਟ ਗੱਲ ਤਾਂ ਜਿਹੜੀ as of now local special laws ਹੈ ਜਿਹੜੇ, ਉਹ ਲੋਕਲ ਸਪੈਸ਼ਲ ਲਾਅ ਸੇਮ ਹੈ। ਸਪੋਜ਼ ਐਨਡੀਪੀਐਸ ਐਕਟ ਹੈ ਸਾਡਾ, ਉਹਦੇ ਵਿੱਚ ਨਾ ਸੀਜ਼ਰ ਐਂਡ ਸਰਚ the procedure ਪ੍ਰੈਸਕ੍ਰਾਈਬਡ ਹੈ, ਤਾਂ ਉੱਥੇ ਸਾਨੂੰ ਨਾ ਕੋਈ ਨਵਾਂ ਜੋ ਨਿਯਮ ਕਾਨੂੰਨ ਦੀ ਕੋਈ ਧਾਰਾ ਜਾਂ ਕੁਝ ਕੁਝ ਇੰਪਲੀਮੈਂਟ ਕਰਨ ਦੀ ਲੋੜ ਨਹੀਂ ਹੈ। ਲੇਕਿਨ ਸਪੋਜ਼ ਰੋਬਰੀ ਹੈ, ਚੋਰੀ ਹੈ, ਤਾਂ ਉੱਥੇ ਜਦੋਂ ਅਸੀਂ ਜਾਣਗੇ ਕੋਈ ਮੁਲਜ਼ਮ ਫੜਨ ਤਾਂ ਰਿਕਵਰੀ ਔਰ ਸੀਜ਼ਰ ਦਾ ਪ੍ਰੋਸੀਜਰ ਹੈ ਉਹ ਸਪੈਸੀਫਿਕਲੀ ਮੈਂਸ਼ਨਡ ਹੈ ਕਿ ਉਹਦੀ ਵੀਡੀਓਗ੍ਰਾਫੀ ਹੋਗੀ, ਹੈ ਨਾ, ਉਹਦਾ ਰਿਕਾਰਡਿੰਗ ਹੋਗੀ ਔਰ ਉਹ F I F I R ਔਰ ਫਾਈਲ ਦੇ ਨਾਲ ਅਟੈਚ ਹੋਗੀ।
ਮੈਡਮ, ਅੱਜ ਕੋਈ ਨਵੇਂ ਅ, ਥਾਣੇ ਦੀ ਵੀ ਇਨੋਗ੍ਰੇਸ਼ਨ?